ਉਹ ਨੁਕਰੇ ਵਿਚਾਰ ਤੋਂ ਲਿਖਦਾ ਆ ਜਾਊਂ।
ਅੱਗੇ ਅੱਗੇ ਵੀ ਬਣਾ।
ਯਕੀਨ ਨਹੀਂ ਆਪਣੇ ਅੱਲਾ ਤੇ।
ਓਏ ਆਇਆ ਗੁਰੂਆ।
ਨਹੀਂ ਨਹੀਂ, ਇਹ ਤੂੰ ਸਾਡੀ ਜ਼ੁਬਾਨ ਤੇ ਚਲੀ ਜੇ ਨਾ ਆਏ ਤੇ ਫਿਰ ਤੇਰੇ ਡੰਗਰ ਵੀ ਐਵੇਂ ਨਹੀਂ ਰਹਿਣ।
ਨਹੀਂ ਕੁਝ ਨਹੀਂ ਕਹਿੰਦੇ, ਨਹੀਂ ਕੁਝ ਕਹਿੰਦੇ, ਟੈਨਸ਼ਨ ਲੈ ਨਾ, ਟੈਨਸ਼ਨ ਲੈ, ਕੋਈ ਗੱਲ ਨਹੀਂ।
ਜਾਂਦੇ ਕੋਈ ਗੁਰੂ ਘਰ ਨੂੰ ਮੰਨਦੇ, ਅੱਲਾ ਨੂੰ ਮੰਨਦੇ, ਅਸੀਂ ਆਪਣੇ ਗੁਰੂ ਨੂੰ ਮੰਨਦੇ, ਪਰ ਉਹਨਾਂ ਦੀਆਂ ਕਸਮਾਂ ਨਹੀਂ ਖਾਈਦੀਆਂ।
ਉਦੋਂ ਡਰੀ ਮੈਂ।
ਕੀ ਹਾਲ ਚਾਲ ਆ?
ਬਸ ਗੋਲੀ ਲਾਈ ਤੂੰ ਪੁੱਛਾ।
ਕੀ ਹਾਲ ਆ? ਹੈ, ਠੀਕ ਆ, ਕੋਈ ਗੱਲ ਨਹੀਂ। ਇਹਨੂੰ ਪਾਣੀ ਪਿਆ ਪਹਿਲਾਂ।
ਪੁੱਛ ਨੂੰ ਮੇਰਾ ਬੱਚਾ ਪੁੱਛਾ।
ਇਹਨੂੰ ਪਹਿਲਾਂ ਪਾਣੀ ਪਿਆ।
ਇਹਨੂੰ ਕਿੱਥੋਂ ਗੋਲੀ ਲਾਈ ਉਹਦੇ ਨਾਲ?
ਮੈਂ ਆਖਿਆ ਵੀ ਗੋਲੀ ਮਾਰਨ ਲੱਗੀ ਤੂੰ ਮਾਰਦੀ, ਇਹਨੂੰ ਪਾਣੀ ਪਿਆ ਪਹਿਲਾਂ। ਹੱਦ ਹੋ ਗਈ।
ਤਾਈ ਡਰਨ ਡਿਆ ਇਹ।
ਨਹੀਂ, ਕੋਈ ਗੱਲ ਨਹੀਂ, ਪਾਣੀ ਪਿਆ ਤੂੰ, ਕੋਈ ਗੱਲ ਨਹੀਂ। ਨਹੀਂ ਨਹੀਂ, ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ।
ਇਹਨੂੰ ਸਾਰਾ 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 ਸਾਰਾ।
ਤਾਈ ਡਰਨ ਡਈ।
ਪਾਣੀ ਪਿਆ, ਜਿਹੜਾ ਕੰਮ ਹੈ ਤੇਰਾ। ਪਾਣੀ ਪੀ, ਤੂੰ ਪਾਣੀ ਪਿਆ।
ਗੋਲੀ ਇੱਥੇ ਤੋਰ ਕੇ ਮੇਰਾ ਸਾਰਾ।
ਰੁਕ ਜਾ।
ਕਿਤਨੀ ਦੇਰ ਹੋ ਗਈ ਇੱਥੇ ਰਹਿੰਦੇ ਆ?
बहुत देर।
बहुत देर।
हाँ।
ते आपको कोई पैसा देते हैं?
नहीं।
नहीं देते?
नहीं।
खाना मिलता?
हाँ।
खाना मिलता। दूध पीता है?
हाँ।
ठीक है।
हाँ।
ਕਿੰਨਾ ਚਿਰ ਹੋ
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਬੇਹੱਦ ਹੈਰਾਨ ਕਰਨ ਵਾਲੀ ਹੈ। ਸਾਥੀਓ, ਤਸਵੀਰਾਂ ਵਿੱਚ ਤੁਸੀਂ ਵੇਖੋਗੇ ਕਿ ਕਮਰੇ ਵਿੱਚ ਇੱਕ Nepali majdur ਨੂੰ ਬੰਦਕ ਬਣਾ ਕੇ ਰੱਖਿਆ ਗਿਆ, ਜਿਸ ਨੂੰ ਨਿਹੰਗ ਸਿੰਘ ਨੇ ਅਤੇ ਪੁਲਿਸ ਨੇ ਰਿਹਾ ਕਰਵਾਇਆ ਗੁੱਜਰਾਂ ਦੇ ਡੇਰੇ ਤੋਂ। ਬੜੀ ਵਾਰ ਅਸੀਂ ਦੇਖਦੇ ਹਾਂ ਕਿ ਤਸਵੀਰਾਂ ਵੀ ਸਾਹਮਣੇ ਆ ਜਾਂਦੀਆਂ ਕਿ ਸ਼ਹਿਰ ਤੋਂ ਬਾਹਰ ਜਿਹੜੇ ਗੁੱਜਰਾਂ ਦੇ ਡੇਰੇ ਹੁੰਦੇ ਨੇ, ਉਹਨਾਂ ਤੇ ਬੜੀ ਵਾਰ ਇਹ ਦੇਖਿਆ ਜਾਂਦਾ ਹੈ ਕਿ ਬੰਧੂਆ ਮਜ਼ਦੂਰ ਬਣਾ ਕੇ ਲੋਕਾਂ ਤੋਂ ਕੰਮ ਕਰਵਾਇਆ ਜਾਂਦਾ। ਤੇ ਹੁਣ ਜਿਹੜਾ ਮਾਮਲਾ ਉਹ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਡੇਰੇ ਤੇ ਦੋ ਲੋਕਾਂ ਨੂੰ ਰੱਖਿਆ ਜਾਂਦਾ, ਜਿਨ੍ਹਾਂ ਵਿੱਚ ਇੱਕ ਪੰਜਾਬੀ ਅਤੇ ਇੱਕ ਨੇਪਾਲੀ ਸੀ। ਔਰ ਇਹ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਜਿਹੜਾ ਨੇਪਾਲੀ ਵਿਅਕਤੀ ਹੈ, ਉਸ ਦਾ ਕਹਿਣਾ ਕਿ ਉਸ ਨੂੰ ਜ਼ਬਰਦਸਤੀ ਉੱਥੇ ਰੱਖਿਆ ਗਿਆ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਨਿਹੰਗ ਸਿੰਘ ਪਹੁੰਚਦੇ ਹਨ, ਜਿਨ੍ਹਾਂ ਨੇ ਮਜ਼ਦੂਰ ਬਾਰੇ ਪੂਰੀ ਜਾਣਕਾਰੀ ਲਈ ਹੈ ਔਰ ਪੁਲਿਸ ਨੂੰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਨਿਹੰਗ ਸਿੰਘ ਜਗਰੂਪ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਜਾਣਕਾਰੀ ਸੀ ਕਿ ਤਿੰਨ ਮਜ਼ਦੂਰਾਂ ਨੂੰ ਇੱਥੇ ਜ਼ਬਰਦਸਤੀ ਰੱਖਿਆ ਗਿਆ। ਦੋ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਤੀਜੇ ਵਿਅਕਤੀ ਨੂੰ ਲੱਭਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਤਾਂ ਇਹ ਤਸਵੀਰਾਂ ਤੁਸੀਂ ਜਿਹੜੀਆਂ ਹੁਣ ਦੇਖ ਪਾ ਰਹੇ ਹੋ ਔਰ ਮੌਕੇ ਦੀ ਪੂਰੀ ਰਿਪੋਰਟ ਦਿਖਾਈ। ਉਸ ਤੋਂ ਪਹਿਲਾਂ ਗੱਲ ਕਹਿਣੀ ਜ਼ਰੂਰ ਬਣਦੀ ਹੈ ਕਿ ਕਿਸੇ ਨੂੰ ਉਸ ਦੀ ਮਰਜ਼ੀ ਤੋਂ ਬਿਨਾਂ ਇਸ ਤਰੀਕੇ ਉਸ ਤੋਂ ਮਜ਼ਦੂਰੀ ਕਰਵਾਉਣੀ, ਉਸ ਦਾ ਲਾਹਾ ਲੈਣਾ, ਉਸ ਤੋਂ ਸਾਰਾ ਦਿਨ ਕੰਮ ਕਰਵਾਉਣਾ, ਇਹ ਇਨਸਾਨੀਅਤ ਦੇ ਬਹੁਤ ਖਿਲਾਫ ਹੈ। ਜਿਹੜੇ ਲੋਕ ਵੀ ਇਸ ਤਰੀਕੇ ਕਿਸੇ ਤੋਂ ਉਸ ਦੀ ਮਰਜ਼ੀ ਤੋਂ ਬਿਨਾਂ, ਬਿਨਾਂ ਉਸ ਨੂੰ ਵੇਜਸ ਦਿੱਤੇ, ਤਨਖਾਹ ਦਿੱਤੇ, ਇਸ ਤਰੀਕੇ ਸਾਰਾ ਦਿਨ ਡੰਗਰਾਂ ਵਾਂਗ ਕੰਮ ਕਰਵਾਉਂਦੇ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਨਾਮ ਮੇਰਾ ਸ਼ਫੀ।
ਸ਼ਫੀ, ਕਿਉਂ ਐਸੇ ਡੇਰਿਆਂ ਤੇ ਕਿਉਂ ਰੌਲਾ ਪੈਂਦਾ ਬੰਦੇ ਰੱਖਣ ਦਾ?
ਕੋਈ ਨਹੀਂ, ਬੋਲ।
ਆ ਵੀ ਆਏ।
ਬੰਦਾ ਰੱਖਣ ਦਾ ਸਰ ਜੀ ਰੌਲਾ ਤੇ ਕਾਂ ਦਾ ਵਾ, ਆਪਣੀ ਮਰਜ਼ੀ ਨਾਲ ਬੰਦਾ ਰਹਿਣਾ। ਤੁਸੀਂ ਬਿਆਨ ਤਾਂ ਅੱਗੇ ਲੈ ਲਿਆ ਇਹਦੇ ਕੋਲ, ਉਹ ਸਭ ਕੁਝ ਦੱਸੀ ਜਾਣ ਡਿਆ।
ਹੂੰ
ਮੈਂ ਕਿਹਾ ਸੱਤ ਹਜ਼ਾਰ ਰੁਪਇਆ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ।
ਹਾਂ
ਹਾਲੇ ਵੀ ਤੇਰੇ ਸਾਹਮਣੇ, ਤੁਸੀਂ ਬੰਦੇ ਨੂੰ ਬੇਸ਼ੱਕ ਲੈ ਕੇ ਪੁੱਛ ਲਓ ਜਿੱਦਾਂ ਮਰਜ਼ੀ। ਜੇ ਇਹਦਾ ਦਿਲ ਮੰਨਦਾ ਤੇ ਰਹੂਗਾ, ਨਹੀਂ ਤਾਂ ਜੋ ਜੇ ਕੋਈ ਕਹਿੰਦਾ ਉਹ ਕਰਦਾ।
ਤੁਸੀਂ ਕੋਈ ਤੁਸੀਂ ਇਹਦੀ ਕੋਈ ਇਤਲਾਹ ਦਿੱਤੀ ਦੀ ਹੈ ਵੀ ਕਿੱਥੋਂ ਆਇਆ ਤੇ ਕਿ- ਕਿੰਨੇ ਰੱਖਿਆ?
ਉਹ ਤੇ ਸਭ ਕੁਝ ਦੱਸਣ ਨੇ, ਬਿਲਕੁਲ ਸਹੀ ਬੰਦਾ ਨਾ,
ਤੁਸੀਂ
ਆਂਦਾ ਪਹਿਲਾਂ ਪਤਾ ਨਹੀਂ ਕਿਤੇ ਗੁਜਰਾਂ ਰਹਿੰਦਾ ਸੀ, ਕਿਤੇ
ਫਤਿਹਾਬਾਦ ਦਾ ਬੰਦਾ ਮੈਂ।
ਤੁਸੀਂ ਤੁਸੀਂ ਕੋਈ ਇਤਲਾਹ ਦਿੱਤੀ ਥਾਣੇ ਜਾਂ
ਕਿੱਥੇ, ਪਤਾ ਨਹੀਂ ਕਿੱਥੇ।
ਤਲਾਹ ਤੇ ਨਹੀਂ ਦਿੱਤੀ, ਪਰ ਤਲਾਹ ਤਾਂ ਤੇ ਦੇ- ਦਿੰਦੇ ਅਸੀਂ ਕਿ ਜੇ ਕੋਈ ਬੰਦਾ ਹੋਰ ਕੋਈ ਮੈਂਟਲ ਤੌਰ 'ਤੇ ਬੰਦਾ ਬਿਲਕੁਲ ਸਹੀ ਆ, ਬਿਆਨ ਤੁਹਾਡੇ ਸਾਹਮਣੇ ਦੇਈ ਜਾਣ ਡਿਆ ਉਹ।
ਉਹ ਨੇਪਾਲੀ ਬੰਦਾ ਕਹਿੰਦਾ ਕਿ ਮੈਨੂੰ
ਉਹ ਤੇ ਨਹੀਂ ਮੇਰਾ ਬੰਦਾ, ਉਹ ਤੇ ਮੇਰਾ ਨਹੀਂ, ਮੇਰੇ ਤੇ ਕੋਈ ਆ ਬੰਦਾ ਵਾ।
ਉਹਨੂੰ ਵੀ ਨਵੇਂ।
ਹਾਂਜੀ।
कौन सर?
कंस, कहाँ के रहने वाले हो?
दूर नेपाल का।
कहाँ के रहने वाले हो?
नेपाल का।
कितनी देर हो गई यहाँ काम?
बहुत देर।
कितनी देर हो गई यहाँ काम करते?
बहुत देर।
हाँ, पैसे मिलते हैं?
हाँ, बहुत देर। पैसा नहीं मिलता है।
क्या करते हैं?
जो
खाना देते हैं?
खाना दे।
मार मारते हैं?
हाँ।
कितना मारते हैं?
मारना मारना के।
कितना काम करते हो यहाँ पे? कितना काम करते हो?
पैसा।
पैसा नहीं देते?
हाँ।
ਜੀਤ ਸਿੰਘ ਆ ਜੀ।
ਮਨਜੀਤ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਫਤਿਹਾਬਾਦ, ਗੋਇੰਦਵਾਲ ਸਾਹਿਬ ਦੇ ਲਾਗੇ ਰਹਿਣ ਵਾਲਾ।
ਅੱਛਾ, ਤੇ ਇੱਥੇ ਕਦੋਂ ਦੇ ਆਏ ਹੋ?
ਇਥੇ ਮਹੀਨਾ ਕੁ ਹੋ ਗਿਆ, ਮੈਂ ਆਪਦੀ ਮਰਜ਼ੀ ਨਾਲ ਆਇਆ, ਇੱਥੇ ਕੰਮ ਕਰਦਾ ਇਹਨਾਂ ਦੇ।
ਹਾਂ,
ਸੱਤ ਹਜ਼ਾਰ ਰੁਪਏ ਤਨਖਾਹ ਕੀਤੀ ਆ।
ਪਹਿਲਾਂ ਕਿੱਥੇ ਰਹੇ?
ਪਹਿਲਾਂ ਤਾਂ ਮੈਂ ਤਰਨ ਤਾਰਨ ਰਹਿੰਦਾ ਹੁੰਦਾ, ਉੱਥੇ ਕੰਮ ਕਰਦਾ, ਉੱਥੋਂ ਬਾਅਦ 'ਚ ਇੱਥੇ ਆ ਗਿਆ ਤੇ ਇੱਥੇ ਬਾਅਦ 'ਚ ਸਿੱਧਾ ਇੱਥੇ ਆਇਆ। ਮਹੀ- ਮਹੀਨਾ ਕੁ ਹੋ ਗਿਆ ਮੈਨੂੰ ਆਏ ਨੂੰ ਇੱਥੇ, ਜ਼ਿਆਦਾ ਟਾਈਮ ਨਹੀਂ ਹੋਇਆ।
ਭਾਜੀ, ਮੇਰਾ ਨਾਮ ਜਗਰੂਪ ਸਿੰਘ ਆ।
ਕਿਹੜੀ ਸੰਸਥਾ ਵੱਲੋਂ?
ਸਾਡੀ ਸੰਸਥਾ ਬਾਬਾ ਫਤਿਹ ਸਿੰਘ ਅਨਾਥ ਆਸ਼ਰਮ।
ਕੀ ਦੇਖਿਆ ਅੱਜ ਇੱਥੇ?
ਕਿਉਂਕਿ ਇਹ ਭਾਜੀ ਅੱਗੇ ਵੀ ਇਹਨਾਂ ਕੋਲ ਪਿ- ਪਿਛਲੇ ਦਿਨੀ ਬੰਦਾ ਛਡਾ ਖੜਿਆ, ਸਾਡੇ ਕੋਲ ਲਿਖਤੀ ਪਿਆ ਵਾ। ਦੂਜੀ ਸੰਸਥਾ ਨੇ, ਤੇਰਾ ਆਸਰਾ ਸੁਸਾਇਟੀ ਨੇ, ਸਾਡੇ ਕੋਲ ਲਿਖਤੀ ਪਿਆ ਵਾ ਕਿ ਜੇ ਸਾਡੇ ਕੋਲ ਚੋਂ ਕਿਤੇ ਬੰਦਾ ਲੱਭਦਾ ਤਾਂ ਸਾਡੇ ਕਾਨੂੰਨੀ ਕਾਰਵਾਈ ਕਰ ਦਿਓ। ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅੱਜ ਫਿਰ ਇਹਨਾਂ ਕੋਲ ਤਿੰਨ ਬੰਦੇ ਬਰਾਮਦ ਹੋ ਗਏ ਆ। ਜਿਹੜਾ ਪੰਜਾਬੀ ਬੰਦਾ ਵਾ, ਉਹ ਕਹਿੰਦਾ ਵਾ ਮੈਂ ਮਤਲਬ ਮੈਂ ਮਰਜ਼ੀ ਨਾਲ ਰਹਿ ਰਿਹਾ, ਇੱਕ ਘੰਟੇ ਵਾਸਤੇ ਸਾਨੂੰ ਦੇ ਦਿਓ, ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ। ਜਿਹੜਾ ਨੇਪਾਲੀ ਆ, ਉਹਨੂੰ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰ ਉਹਨਾਂ ਵਾੜ ਲਿਆ, ਕਿੱਦਾਂ ਹਾਲਾਤਾਂ 'ਚ ਵਾੜ ਲਿਆ। ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ, ਨਾ ਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਪਰ ਦੋ ਬੰਦੇ ਨਜ਼ਰ ਆਉਂਦੇ, ਤੀਜਾ ਕਿੱਥੇ ਹੈ?
ਤੀਜੇ ਬੰਦੇ ਦੀ ਗੱਲ ਚੱਲਦੀ ਪਈ ਆ, ਦੇ ਦੇਣਗੇ ਠੀਕ ਆ, ਨਹੀਂ ਤਾਂ ਸਾਡੇ ਕੋਲ ਬਕਾਇਦਾ ਪ੍ਰੂਫ ਹੈਗੇ, ਬਾਅਦ 'ਚ ਪ੍ਰੂਫ ਜਨਤਕ ਕਰ ਦਾਂਗੇ, ਉਹ ਬੰਦਾ ਸਾਬਤ ਕਰੋ।
ਜੇ ਮੰਨ ਲਓ ਤੁਸੀਂ ਬੰਦੇ ਲੈ ਜਾਂਦੇ ਹੋ ਤਾਂ ਕੀ ਕਰੋਗੇ ਇਹਨਾਂ ਦਾ?
ਇਹਨਾਂ ਬੰਦਾ ਸਾਡੇ ਕੋਲ ਸੰਸਥਾ ਉੱਥੇ ਰਹਿੰਦੇ, ਇਹਨਾਂ ਦੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੇ ਘਰਾਂ ਜਾਵਾਂ। ਜਿਹੜਾ ਅੱਗੇ ਪਿਛਲੀ ਵਾਰ ਬੰਦਾ ਛਡਾਇਆ, ਉਹ ਆਪਣੇ ਘਰ ਪਹੁੰਚ ਗਿਆ। ਇਹ ਵੀ ਬੰਦੇ ਘਰ ਜਾਣਗੇ, ਇਹਨਾਂ ਦੇ ਮਹੀਨੇ ਤੱਕ ਘਰ ਲੱਭ ਜਾਣੇ ਆ।
ਚੰਦ ਜੀ।
ਕਿਸ਼ਨ ਚੰਦ ਜੀ, ਕੀ ਕਰਨ ਆਏ ਇੱਥੇ ਤੇ ਕੀ ਦੇਖਿਆ?
ਉਸ ਕੋਲ ਕਹਿਣਾ ਜਾਣਾ ਮੈਂ ਫੋਨ।
ਅਸੀਂ ਗੁੱਜਰਾਂ ਦੇ ਡੇਰੇ ਤੇ ਆਏ ਹਾਂ। ਇੱਥੇ ਆਣ ਕੇ ਵੇਖਿਆ ਦੋ ਬੰਦੇ, ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕੰਸਰਾਜ। ਇਹ ਦੋਵੇਂ ਬੰਦੇ ਆ। ਕੰਸਰਾਜ ਨੂੰ ਬੀਬੀ ਨੇ ਨਾ ਅੰਦਰ ਵਾੜ ਲਿਆ ਸ਼ਟਰ 'ਚ ਤੇ ਪਿਆਰ ਮੁਹੱਬਤ ਨਾਲ ਇਹਨੂੰ ਸ਼ਟਰ ਦਾ ਖੁਲਾ ਕੇ ਬਾਹਰ ਲਿਆਏ ਆ। ਉਸ ਬੰਦੇ ਨੂੰ ਪੁੱਛਿਆ ਕੰਸਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ? ਆਂਦਾ ਮੈਨੂੰ ਪੈਸਾ ਨਹੀਂ ਦਿੰਦੇ, ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਤੇ ਇਹਨੂੰ ਪੁੱਛਿਆ ਕਿੰਨਾ ਚਿਰ ਹੋ ਗਿਆ? ਆਂਦਾ ਕਾਫੀ ਦੇਰ ਦਾ ਇੱਥੇ ਰਹਿਣਾ। ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ ਦੋ ਸਾਲ ਹੋ ਗਏ ਆ, ਇਹ ਤੇ ਇਹਨਾਂ ਨੂੰ ਪਤਾ ਆ। ਮਨਜੀਤ ਸਿੰਘ ਨੂੰ ਪੁੱਛਿਆ, ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੁ ਹੋ ਗਿਆ ਇੱਥੇ ਆਏ ਨੂੰ। ਇਹ ਹੈਗਾ ਫਤਿਹਾਬਾਦ ਦਾ ਵਾ, ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਵੇ ਜਾਂ ਮਹੀਨੇ ਦੇ ਕਰੀਬ ਲਾ ਲਓ। ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ, ਦੋਵਾਂ ਜਵਾਨਾਂ ਨੂੰ ਐਸਐਚਓ ਕੋਲ ਲੈ ਕੇ ਚੱਲੇ ਉੱਥੇ, ਜੋ ਬਣਦਾ ਹੋਊਗਾ ਨਿਆਂ ਇਹਨਾਂ ਨੂੰ ਦਿੱਤਾ ਜਾਊਗਾ। ਜੇ ਕਾਰਵਾਈ ਕਰਨੀ ਹੋਊਗੀ ਤੇ ਕਾਰਵਾਈ ਕਰ ਦਾਂਗੇ ਇਹਨਾਂ।